ਇਹ ਹਫਤਾ ਲੈ ਜੂ ਢਿੱਲੋਂ ਸਾਹਿਬ ਇਹ।
ਅੱਛਾ ਜੀ, ਇੱਕ ਹਫਤਾ ਲੈ ਜੂਗੀ।
ਹਾਂਜੀ, ਗਾਵਾਂ ਵਾਂਗੂ ਬਣ ਕੇ ਕਰਮਾਂ ਵਾਲੀ ਪਹਿਲੇ ਸੂਏ ਸੂਈ ਸੀ, ਦੂਜਾ ਸੂਆ ਪਿਓਰ ਸੂਣਾ ਵਾ।
ਅੱਛਾ ਜੀ।
ਹਾਂਜੀ, ਭਾਰ ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਠੀਕ ਆ।
ਜਿਹੜਾ ਭੈਣ ਭਰਾ ਖਰੀਦ ਕਰੂਗਾ, ਉਹਦੇ ਘਰ ਜਾ ਕੇ ਆਪਾਂ ਤਪਾ ਕੇ ਤਸੱਲੀ ਨਾਲ ਤੇ ਫੇਰ ਪੈਸੇ ਲਵਾਂਗੇ ਜੀ।
ਠੀਕ ਆ ਵੀਰੇ, ਤੇ ਮੰਨ ਲਓ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਕਿੰਨਾ ਭਰ ਜੂਗੀ ਵੀਰੇ?
ਭਾਜੀ, ਪਹਿਲੇ ਸੂਏ ਮੈਂਹ ਨੇ 13 ਕਿਲੋ ਦੁੱਧ ਵਿਖਾਇਆ ਤੇ ਚਲੋ ਦੂਜਾ ਸੂਆ ਦੁੱਧ 14-15 ਕਿਲੋ ਠੰਡਾ ਦੇ ਜੂ। ਮੈਂ ਮੇਰਾ ਸੁਰ ਸਿੰਘ ਵਾ, ਇੱਥੋਂ ਮੇਰੇ ਤੋਂ 30 ਕਿਲੋਮੀਟਰ ਵਾ ਖੇਮਕਰਨ ਪਿੰਡ।
ਠੀਕ ਹੈ ਜੀ।
ਬਿਲਕੁਲ ਬਾਰਡਰ ਦੇ ਉੱਤੇ ਲਾਸਟ ਪਿੰਡ ਵਾ, ਜਾ ਕੇ ਉੱਥੋਂ ਬਾਰਡਰ ਸ਼ੁਰੂ ਗਾਂਹ ਜਾਂਦਾ।
ਠੀਕ ਹੈ ਜੀ।
ਉਸ ਪਿੰਡੋਂ ਮਹਾਰਾਜ ਮੈਂਹ ਲਈ, ਪਹਿਲੇ ਸੂਏ ਕਰਮਾਂ ਵਾਲੀ ਨੇ ਇਹਨੇ 13 ਕਿਲੋ ਦੁੱਧ ਵਿਖਾਇਆ ਜੀ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਸੂਣੀ ਆ। ਨੰਬਰ ਢਿੱਲੋਂ ਸਾਹਿਬ, ਜਿਹੜਾ ਭੈਣ ਭਰਾ ਆਨਲਾਈਨ ਮੰਗਾਊਗਾ, ਇੱਕ ਨੰਬਰ ਆਪਣੇ ਘਰ ਵੀਡੀਓ ਕਾਲ ਤੇ ਚੋਵੇ, ਦੂਜੇ ਡੰਗ ਉਹਨਾਂ ਦੇ ਘਰ ਜਾ ਕੇ ਚਵਾ ਕੇ ਤੇ ਤਸੱਲੀ ਨਾਲ ਆਪਾਂ ਤੇ ਫੇਰ ਰੁਪਈਏ ਲਿਆਵਾਂਗੇ।
ਹਾਂਜੀ, ਠੀਕ ਆ।
ਪੂਰੀ ਵੱਡੀ ਆ ਢਿੱਲੋਂ ਸਾਹਿਬ, ਮੇਰੇ ਮੋਢੇ ਤੇ ਆਉਂਦੀ ਕਰਮਾਂ ਵਾਲੀ, ਪੂਰੀ ਵੱਡੀ ਵੱਛੀ ਹੈ।
ਠੀਕ ਆ ਜੀ। ਹਾਂਜੀ, ਪੂਰੀ ਹਾਈਟ ਦੀ ਐਕਸਟਰਾ ਆਰਡੀਨਰੀ, ਦੂਜੇ ਸੂਏ ਦੇਖਣ ਵਾਲੀ ਹੋਊਗੀ ਦੋ ਘੜੀਆਂ ਵੈੜ।
ਮਹਾਰਾਜ ਦੂਜੇ ਸੂਏ ਵੱਛੀ, ਚਲੋ ਮਹਾਰਾਜ ਨਵੀਂ ਨਰੋਈ ਰੱਖੀ, ਦੁੱਧ ਵੀ 25 ਤੋਂ ਪਲੱਸ ਕੱਢ ਜੂਗੀ ਜੀ। ਵੀਰ ਜੀ, 11 ਕਿਲੋ ਦੁੱਧ ਮੈਂ ਤੇ ਥੱਲੇ ਉਹਨਾਂ ਚੋਇਆ ਪਿਛਲੇ ਸੂਏ, ਤੇ ਦੁੱਧ 12 ਕਿਲੋ 13 ਕਿਲੋ ਐਰਕੀ ਠੰਡਾ ਬਣਾ ਜੂ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਠੀਕ ਆ ਜੀ।
ਹਾਂਜੀ, ਤੀਜਾ ਸੂਆ ਮੈਂਹ ਸੂਣੀ, ਪਤਲੀ ਚਮੜੀ ਦੀ ਆ ਕਰਮਾਂ ਵਾਲੀ, ਕਾਗਜ਼ ਵਰਗੀ ਆ।
ਦੋਸਤੋ, ਤੁਸੀਂ ਦੇਖ ਸਕਦੇ ਆ ਬਿਲਕੁਲ ਪਿੱਛੋਂ ਨਾ ਜਿਵੇਂ ਧਾਗੇ ਵਰਗੀ ਬਰੀਕ ਪੂਛ ਹੁੰਦੀ, ਇਦਾਂ ਦੀ ਆ। ਹਾਂਜੀ, ਸਵਾਗਤ ਆ ਦੋਸਤੋ ਤੁਹਾਡੇ ਆਪਣੇ YouTube channel ਤੇ Facebook page News Raj farm ਵਿੱਚ। ਸੋ ਉਮੀਦ ਕਰਦਾ ਕਿ ਤੁਸੀਂ ਸਾਰੇ ਕਿਸਾਨ ਭਰਾਵੋ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਫਿਰ ਆਪਾਂ ਵੀਰ ਗੁਰਲਾਲ ਦੇ ਫਾਰਮ ਤੇ ਪਹੁੰਚੇ ਸੀਗੇ। ਸੋ ਵੀਰ ਗੁਰਲਾਲ ਦੇ ਕੋਲੇ ਅਕਸਰ ਹੀ ਬਹੁਤ ਚੰਗੇ ਚੰਗੇ ਪਸ਼ੂ ਆਉਂਦੇ ਰਹਿੰਦੇ ਆ, ਤੇ ਵੀਰ ਦਾ ਐਡਰੈਸ ਜਿਹੜਾ ਹੈਗਾ ਆ ਉਹ ਗੁਰਲਾਲ ਸਿੰਘ ਨਾਮ ਆ, ਪਿੰਡ ਸੁਰ ਸਿੰਘ ਆ, ਤਹਿਸੀਲ ਇਹਨੂੰ ਪੱਟੀ ਲੱਗਦੀ ਆ ਤੇ ਜ਼ਿਲ੍ਹਾ ਤਰਨਤਾਰਨ ਲੱਗਦਾ ਆ। ਜੇਕਰ ਤੁਸੀਂ ਵੀ ਇੱਕ ਵਧੀਆ ਚੰਗੇ ਟੌਪ ਦੇ ਪਸ਼ੂ ਦੀ ਤਲਾਸ਼ ਦੇ ਵਿੱਚ ਆ ਤੇ ਅੱਜ ਵੀਰ ਦੇ ਫਾਰਮ ਉੱਪਰ ਵੱਡੀ ਜਿਹੜੀ ਸ਼ੈੱਡ ਵਾਲੀ ਗਾਂ ਵੀ ਆ, ਵੈੜ ਜਿਹੜੀ ਮੰਨ ਲਓ ਪਹਿਲਾ ਪਲੂਣ ਸੂਆ ਸੂਈ ਆ, ਤੇ ਵੀਰ ਦੇ ਕੋਲੇ 2 ਨੰਬਰ ਤੇ ਮੰਨ ਲਓ ਵੇਖਣ ਨੂੰ ਮੱਝ ਭਲਾ ਕਾਲੀ ਤੁਹਾਨੂੰ ਸਕਰੀਨ ਉੱਪਰ ਦਿਖਾਈ ਦੇ ਰਹੀ ਹੋਊਗੀ, ਪਰ ਢਾਂਚਾ, ਬਾਡੀ ਸਟਰਕਚਰ ਸਾਰੇ ਨੀਲੀ ਰਾਵੀ ਵਾਲਾ ਪੱਖ ਰੱਖਦੀ ਆ। ਬੱਚੇ ਬਹੁਤ ਹੀ ਚੰਗੇ ਨੀਲੀ ਰਾਵੀ ਦੇ ਇਹ ਲਾ ਸਕਦੀ ਆ। ਇਹ ਗੱਲ ਦਾ ਮੈਂ ਵੀ ਤੁਹਾਡੇ ਨਾਲ ਦਾਅਵਾ ਕਰਦਾ, ਕਿਉਂਕਿ ਮੈਂ ਅਕਸਰ ਹੀ ਨੀਲੀ 'ਚ ਰਿਹਾ ਤੇ ਇਦਾਂ ਦੇ ਪਸ਼ੂ ਅਕਸਰ ਹੀ ਮੈਂ ਆਪਦੇ ਦਾਦੇ ਪੜਦਾਦਿਆਂ ਦੇ ਸਮੇਂ ਤੋਂ ਦੇਖਦਾ ਆ ਰਿਹਾ। ਸਾਡੇ ਕੋਲੇ ਵੀ ਇਸ ਟਾਈਪ ਦੀਆਂ ਮੱਝਾਂ ਰਹੀਆਂ, ਫੁੱਲ ਹੈਵੀ weight ਨਿੱਕੀ ਗੋਡੀ ਦੀਆਂ, ਤੇ ਦੁੱਧੋਂ ਇੰਨੀਆਂ ਕਿ ਇਹ ਸੌਖੀਆਂ ਹੀ ਮੰਨ ਲਓ 13, 14, 15 ਕਿਲੋ ਸੌਖੀਆਂ ਭਰਾਵਾ ਕਰ ਜਾਂਦੀਆਂ ਸੀ। ਤੇ ਅੱਜ ਤਿੰਨ ਜਾਨਵਰ ਦਿਖਾਉਣੇ ਆ ਤੇ ਤਿੰਨੇ ਹੀ ਮੰਨ ਲਓ ਵੀਰ ਕੋਲੇ ਬਿਲਕੁਲ ਜਾਇਜ਼ ਰੇਟ ਕਰਵਾਵਾਂਗੇ, ਤੇ ਵੀਰ ਦੀਆਂ ਗਾਰੰਟੀਆਂ ਸਾਰੀਆਂ ਫੋਨ 'ਚ ਹੋਣਗੀਆਂ। ਆਨਲਾਈਨ ਸੌਦਾ ਕਰਨਾ ਆਨਲਾਈਨ, ਹੋਮ ਡਿਲੀਵਰੀ ਵੀਰ ਵੱਲੋਂ ਕਰਵਾਉਣੀ ਆ ਵੀਰ ਵੱਲੋਂ। ਤੇ ਆਓ ਹੁਣ ਆਪਾਂ ਤੁਹਾਡਾ ਸਮਾਂ ਨਾ ਬਾਹਲਾ ਖਰਾਬ ਕਰੀਏ ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਭਰਾ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ, ਠੀਕ ਠਾਕ ਜੇ?
ਬਸ ਜੀ ਬਸ, ਕਿਰਪਾ ਮਾਲਕ ਦੀ। ਤੇ ਵੀਰ ਆਪਣੀ ਇਹ ਦੂਜੀ ਵੀਡੀਓ ਆ ਫਾਰਮ ਤੇ ਤੁਹਾਡੇ ਤੇ, ਤੇ ਦਰਸ਼ਕਾਂ ਨੂੰ ਆਪਾਂ ਦੱਸ ਦਈਏ ਵੀ ਆਪਣਾ ਕਿੰਨਾ ਕੁ ਟਾਈਮ ਦਾ ਜਿਹੜਾ ਵਪਾਰ ਦਾ ਕੰਮ ਆ।
ਹਾਂਜੀ ਹਾਂਜੀ ਵੀਰ ਜੀ। ਵੀਰ ਜੀ, ਮਹਾਰਾਜ ਦੀ ਮਿਹਰ ਨਾਲ ਆਪਾਂ ਨੂੰ 20 ਸਾਲ ਹੋ ਗਏ ਇਸ ਕੰਮ 'ਚ ਪਿਆ ਨੂੰ।
ਠੀਕ ਆ। ਜਿਹੜੇ ਆਪਾਂ ਉਦਣ ਪਸ਼ੂ ਪਾਏ ਸੀ, ਸੇਲ ਹੋ ਗਏ ਸੀ ਭਾਜੀ?
ਹਾਂਜੀ, ਉਹ ਤੇ ਵੀਰ ਜੀ ਜਦੋਂ ਤੜਕੇ ਵੀਡੀਓ 7 ਵਜੇ ਪਈ, 8 ਵਜੇ ਨੂੰ ਮਾਲ ਵੇਚ ਗਿਆ ਸੀ ਜੀ।
ਠੀਕ ਆ ਜੀ।
ਹਾਂਜੀ
ਤੇ ਵੀਰ ਅੱਜ ਆਪਾਂ ਨਾਲ ਦੀ ਨਾਲ ਕਰੀਏ ਗੱਲਾਂ ਬਾਤਾਂ। ਪਹਿਲਾਂ ਆਪਾਂ ਨਾ ਆਪਣਾ ਨਾਂ, ਐਡਰੈਸ ਤੇ ਜ਼ਿਲ੍ਹਾ ਦੱਸ ਦਈਏ ਆਪਣੇ।
ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਆਪਾਂ ਇੱਕ ਨੰਬਰ ਵਾਲੀ ਜੇ ਵੈੜ ਦੀ ਗੱਲ ਕੀਤੀ ਜਾਵੇ ਤੇ ਇਹ ਕਿੰਨਾ ਚਿਰ ਦੀ ਸੂਈ ਆ, ਕਿੰਨਵਾਂ ਸੂਆ ਭਰਾ?
ਹਾਂਜੀ। ਇਹ ਢਿੱਲੋਂ ਸਾਹਿਬ ਪਰਸੋਂ ਦੀ ਵੱਛੀ ਸੂਈ, ਇਹਦੇ ਮਗਰ ਵੱਛਾ ਵਾ, ਪਹਿਲਾ ਸੂਆ ਵੱਛੀ ਸੂਈ ਆ ਤੇ ਮੂੰਹ ਪਿਓਰ 6 ਦੰਦ ਵਾ।
ਠੀਕ ਆ ਜੀ, 6 ਦੰਦ ਦਾ।
ਹਾਂਜੀ, ਕੰਨੀਆਂ ਜੇ ਦੁੱਧ ਵਾਲੇ ਦੰਦ ਉਤਰਾਂ ਹੀ ਖਲੋਤੇ ਆ।
ਠੀਕ ਆ, ਤੇ ਬੋਲਾ ਜਿਹੜਾ ਤਿਆਰ ਕਿੰਨਾ ਇਸ ਟਾਈਮ ਇਹਦੇ?
ਵੀਰ ਜੀ, ਇਹਦੇ ਥੱਲੇ 12 ਕਿਲੋ ਬੋਲਾ ਹੋਊਗਾ ਠੰਡਾ ਜਿਹੜਾ ਲੀਟਰ ਵਾਲਾ ਵਾ। ਜੇ ਗਾਲਾ 15 16 ਵੀ ਕਹੀ ਜਾਈਏ ਫਾਇਦਾ ਕੋਈ ਨਹੀਂ ਆ, 12 ਲੀਟਰ ਵੀ ਦੁੱਧ ਪਹਿਲੇ ਸੂਏ 17 18 ਕਿਲੋ ਕਰਮ ਵਾਲੀ ਵੱਛੀ ਕੱਢ ਜੂਗੀ।
ਠੀਕ ਆ, ਠੀਕ ਆ ਜੀ। ਲੈ ਚੱਲੀਏ ਆਪਾਂ ਤੋਰ ਕੇ ਦਿਖਾ ਦਈਏ ਦਰਸ਼ਕਾਂ ਨੂੰ।
ਹਾਂਜੀ
ਤੇ ਇਹ ਦੋਸਤੋ ਸ਼ੈੱਡ ਵਾਲੀ ਵੈੜ ਆ ਵੱਡੀ, ਮੰਨ ਲਓ ਬੰਤਰ ਆ, ਡੀਡੋਲ ਆ, ਤੇ ਅਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੰਪੈਕਟ ਜਿਹਾ ਅਡਰ ਆ, ਅਡਰ ਦੀ ਬਿਲਕੁਲ ਸਾਫ਼ ਸੁਥਰੀ ਆ। ਮਗਰ ਜਿਹੜਾ ਬੱਚੇ ਨੂੰ ਜਨਮ ਦਿੱਤਾ ਉਹ ਅੱਛਾ ਆ ਦੋਸਤੋ। ਆ ਤੁਸੀਂ ਦੇਖ ਸਕਦੇ ਆ, ਇਹਦੀ ਤੋਰ ਤੁਸੀਂ ਚੈੱਕ ਕਰ ਲਓ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿਸੇ ਕਿਸਾਨ ਭਰਾ ਨੇ ਦੂਰੋਂ ਆਨਲਾਈਨ ਵੀ ਸੌਦਾ ਮੰਗਾਉਣਾ ਹੋਵੇ ਤਾਂ ਤੁਸੀਂ ਮੰਗਾ ਸਕਦੇ ਆ। ਉਹਦੇ ਨਾਲ ਕੀ ਹੁੰਦਾ ਵਾ ਕਿ ਤੁਹਾਨੂੰ ਇਹਦੀ ਚਾਲ, ਇਹਦੇ ਅਡਰ ਦੀ ਕੁਆਲਿਟੀ, ਸਾਰਾ ਕੁਝ ਦੀ ਜੱਜਮੈਂਟ ਹੋ ਜੂਗੀ ਕਿ ਕੀ ਚੀਜ਼ ਆ। ਸੋ ਵੈੜ ਬਿਲਕੁਲ ਸਾਫ਼ ਸੁਥਰੀ ਵੈੜ ਆ। ਜਿਹੜੇ ਵੀਰ ਚੰਗੀ ਵੈੜ ਦੀ ਤਲਾਸ਼ 'ਚ ਸੀਗੇ ਨਾ, ਤੇ ਉਹ ਵੀਰ ਗੁਰਲਾਲ ਸਿੰਘ ਦੇ ਘਰੇ ਆ ਕੇ, ਸੁਰ ਸਿੰਘ ਆ ਕੇ ਤੁਸੀਂ ਖਰੀਦ ਸਕਦੇ ਆ। ਤੇ ਇਹ ਬਾਕੀ ਗੁਰਲਾਲ ਵੀਰ, ਇਹਦੀ ਕਪੈਸਿਟੀ ਕਿੰਨੀ ਕੁ ਹੋਰ ਤੁਹਾਡੇ ਹਿਸਾਬ ਨਾਲ? ਤੁਹਾਡਾ ਤਾਂ ਨਿੱਤ ਦਾ ਕੰਮ ਆ।
ਵੀਰ ਜੀ, ਅਜੇ ਇਹਦੇ ਥੱਲੇ 12 ਕਿਲੋ ਬੋਲਾ ਜਿਹੜਾ ਆਪਾਂ ਚੋਇਆ ਵਾ ਦੋ ਡੰਗ।
ਹਾਂਜੀ,
ਠੀਕ ਹੈ ਵੀਰ ਜੀ, ਦੁੱਧ 17 18 ਕਿਲੋ ਪਹਿਲੇ ਸੂਏ ਵੱਛੀ ਦੇ ਦੂ, ਛਿੱਗੀ ਅਜੇ ਮੂੰਹੋਂ ਪਿਓਰ ਏ।
ਅੱਛਾ ਜੀ, 17 18 ਮੰਨ ਲਓ ਕਰ ਜੂ ਬੜੇ ਆਰਾਮ ਨਾਲ।
ਹਾਂਜੀ, ਅਰਮਾਨ ਨਾਲ ਹੀ ਕਰ ਜੂਗੀ ਸਾਹਿਬ ਜੀ।
ਠੀਕ ਆ ਜੀ, ਹਜੇ ਤਾਂ ਮੈਲੇ ਮੂਲੇ ਵੀ ਲੱਗਣਾ ਇਹਨੇ ਹਨਾ।
ਅਜੇ ਤੇ ਮਹਾਰਾਜ ਸੂਈ ਪਰਸੋਂ ਆ ਢਿੱਲੋਂ ਸਾਹਿਬ।
ਠੀਕ ਆ, ਤੇ ਮੰਨ ਲਓ ਹੈ ਠੰਡੀ ਧੀਰੀ ਆ ਭਰਾ?
ਮਹਾਰਾਜ ਚਲੋ ਗੱਡੀਆਂ ਗੁੱਡੀਆਂ ਚ ਆਉਂਦੀਆਂ, ਡਰਦੀਆਂ ਜ਼ਰੂਰ ਵਾ ਜਿਹੜੀ ਗੱਲ, ਬਾਕੀ ਸੀਲ ਤੇ ਇੰਨੀਆਂ ਕਿ ਜ਼ਿਆਦੀਆਂ ਵੀ ਭਲਾ ਇਸ ਤਰ੍ਹਾਂ ਹੀ ਬੈਠੇ ਰਹੋ ਕਰਮੀਆਂ ਨਾਲ ਥੱਲੇ।
ਠੀਕ ਆ, ਠੀਕ ਆ।
ਹਾਂਜੀ,
ਤੇ ਚਵਾਈ ਚੂਈ ਦੀ ਵੀਰੇ ਓਕੇ ਆ, ਕੋਈ ਭੂਰ ਛਿੱਟਾ?
ਇੱਕ ਨੰਬਰ ਢਿੱਲੋਂ ਸਾਹਿਬ, ਜਿਹੜਾ ਭੈਣ ਭਰਾ ਆਨਲਾਈਨ ਮੰਗਾਊਗਾ, ਇੱਕ ਨੰਬਰ ਆਪਣੇ ਘਰ ਵੀਡੀਓ ਕਾਲ ਤੇ ਚੋਵੇ, ਦੂਜੇ ਡੰਗ ਉਹਨਾਂ ਦੇ ਘਰ ਜਾ ਕੇ ਚਵਾ ਕੇ ਤੇ ਤਸੱਲੀ ਨਾਲ ਆਪਾਂ ਤੇ ਫੇਰ ਰੁਪਈਏ ਲਿਆਵਾਂਗੇ।
ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ
ਤੇ ਹੁਣ ਗੱਲ ਮੁੱਕਣੀ ਆ ਵੀਰ ਜੀ ਇਹਦੇ ਰੇਟ ਤੇ, ਰੇਟ ਇਹਦਾ ਕੀ ਹੋਊਗਾ?
ਹਾਂਜੀ ਵੀਰ ਜੀ, ਏਡੀਆਂ ਏਡੀਆਂ ਵੱਛੀਆਂ ਦਾ ਚਲੋ ਮੰਡੀਆਂ 'ਚ ਵੀ ਆਪਾਂ ਲਾ ਲਈਏ, ਵੀ ਉਸ ਤਰ੍ਹਾਂ ਵੀ ਲੋਕ ਲਾ ਲਈਏ ਵੀ ਘਰਾਂ ਵਾਲੇ ਦੇ ਲੋਕ ਇਹੋ ਜਿਹੀਆਂ ਦਾ ਲੱਖ ਲੱਖ ਹੀ ਕਰੀ ਜਾਂਦੇ, ਪਰ ਆਪਾਂ ਨਾ ਲੱਖ ਕਰਨਾ, ਨਾ 80 ਨਾ 70, ਮੁੱਲ ਇਹਦਾ ਜੋ ਮਰਜ਼ੀ ਕਰੀਏ, ਲਾਸਟ ਹੀ ਆਪਾਂ ਜਿਹੜੀ ਦੇ ਲਿਆ 60,000 ਦੀ ਵੱਛੀ ਦੇਣੀ ਹੈ ਜੀ।
ਹਾਂਜੀ, ਅੱਛਾ ਜੀ, ਅੱਛਾ ਜੀ, 60,000 ਦੀ।
ਹਾਂਜੀ, ਉਹਦੇ ਚੋਂ ਵੀਰ ਜੀ 2000 ਰੁਪਈਆ ਆਪਾਂ ਮਾਨਤਾਨ ਕਰਾਂਗੇ, 58,000 ਦੀ ਵੱਛੀ ਲਾਸਟ ਆਪਾਂ ਦੇ ਦੇਣੀ ਹੈ।
ਠੀਕ ਆ, ਮਲ ਠੀਕ ਆ ਜੀ। ਸੋ ਦੋਸਤੋ ਇਸ ਤੋਂ ਘੱਟ ਮੇਰੇ ਹਿਸਾਬ ਨਾਲ ਤੁਹਾਨੂੰ ਹੋਰ ਕੁਝ ਲੱਭਣਾ ਵੀ ਨਹੀਂ, ਕਿਉਂਕਿ ਵੀਰ ਨੇ ਜਿਹੜਾ ਰੇਟ ਕੀਤਾ ਨਾ ਬਿਲਕੁਲ ਵੱਛੀ ਦਾ ਜਾਇਜ਼ ਕੀਤਾ ਵਾ। 58,000 ਦੇ ਵਿੱਚ ਯੈਸ ਔਰ ਨੋ ਹੋਣੀ ਆ, ਪਰ ਇਦਾਂ ਦੀ ਵੱਛੀ ਤੁਹਾਨੂੰ ਪਾਸਿਓਂ ਕਦੋਂ ਲੱਭਣੀ ਨਹੀਂ। ਅਡਰ ਦੀ ਸਾਫ਼, ਥਣਾ ਦੀ ਬਿਲਕੁਲ ਓਕੇ ਆ, ਚਾਲ ਨੁਕਰੀ ਘੋੜੀ ਵਰਗੀ ਆ, ਭੋਰਾ ਜਿੰਨਾ ਵੀ ਕਿਸੇ ਪੈਰ 'ਚ ਕੋਈ ਫਾਲਟ ਨਹੀਂ, ਆਮ ਗਾਈਆਂ ਲੰਗ ਮਾਰਦੀਆਂ ਹੁੰਦੀਆਂ, ਤੇ ਪੂਰੀ ਸਾਫ਼ ਸੁਥਰੀ ਆ, ਕੁੱਲੇ ਕਾਲੇ ਦੀ ਬਿਲਕੁਲ ਓਕੇ ਆ।
ਪੂਰੀ ਵੱਡੀ ਆ ਢਿੱਲੋਂ ਸਾਹਿਬ, ਮੇਰੇ ਮੋਢੇ ਤੇ ਆਉਂਦੀ ਕਰਮ ਵਾਲੀ, ਪੂਰੀ ਵੱਡੀ ਵੱਛੀ ਆ।
ਹਾਂਜੀ, ਪੂਰੀ ਹਾਈਟ ਦੀ ਐਕਸਟਰਾ ਆਰਡਰ। ਦੂਜੇ ਸੂਏ ਦੇਖਣ ਵਾਲੀ ਹੋਊਗੀ ਦੋ ਘੜੀਆਂ ਵੈੜ।
ਮਹਾਰਾਜ ਦੂਜੇ ਸੂਏ ਵੱਛੀ ਚਲੋ ਮਹਾਰਾਜ ਨਵੀਂ ਨਰੋਈ ਰੱਖੀ, ਦੁੱਧ ਵੀ 25 ਤੋਂ ਪਲੱਸ ਕੱਢ ਜੂਗੀ ਜੀ।
ਹਾਂਜੀ ਹਾਂਜੀ ਹਾਂਜੀ, ਬਾਕੀ ਨਵਾਂ ਮਾਲ ਆ ਵੀਰ।
ਹਾਂਜੀ, ਫੁੱਲ ਵੱਡੀ ਆ, ਪੱਕੀ ਗੱਲ, ਨੱਚਦੀਆਂ ਫਿਰਦੀਆਂ ਜੀ ਘੋੜੀਆਂ ਵਾਂਗੂ ਕਰਮ ਵਾਲੀਆਂ।
ਹਾਂਜੀ, ਤੇ ਇਸ ਤੋਂ ਅੱਗੇ ਵੀਰ ਜਿਹੜਾ ਹੀਰਾ ਦਿਖਾਉਣ ਲੱਗੇ ਆਪਾਂ, ਕਿਉਂਕਿ ਵੀਰ ਅਸੀਂ ਵੀ ਪਸ਼ੂਆਂ ਦੇ ਵਿੱਚ ਹੀ ਰਹਿੰਦੇ ਆ, ਜਿਹੜੀ ਅੱਖ ਹੁੰਦੀ ਆ, ਜਿਹੜੀ ਚੀਜ਼ ਆ ਉਹ ਫੜ ਲੈਂਦੀ ਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ।
ਤੇ ਇਹ ਕਿਹੜੇ ਏਰੀਏ ਦੀ ਆ, ਪਹਿਲਾਂ ਆਪਾਂ ਇਹ ਦੱਸੀਏ, ਕਿਉਂਕਿ ਵੀਰਾਂ ਨੇ ਕਈਆਂ ਨੇ ਦੂਰੋਂ ਚੱਲ ਕੇ ਆਉਣਾ ਹੁੰਦਾ ਫਾਰਮ ਤੇ। ਕਿਹੜੇ ਏਰੀਏ ਕਿਹੜੇ ਤੋਂ ਲਈ ਆ, ਆਪਣੀ ਕਿੱਥੋਂ ਦੀ ਬਰੀਡ ਆ ਇਹ?
ਇਹ ਵੀਰ ਜੀ ਆਪਣਾ ਇੱਧਰ ਇਲਾਕਾ ਵਾ ਖੇਮਕਰਨ ਬਾਰਡਰ ਤੇ।
ਠੀਕ ਆ ਜੀ।
ਠੀਕ ਆ ਜੀ, ਪਿੰਡ ਮੇਰਾ ਸੁਰ ਸਿੰਘ ਵਾ, ਇੱਥੋਂ ਮੇਰੇ ਤੋਂ 30 ਕਿਲੋਮੀਟਰ ਵਾ ਖੇਮਕਰਨ ਪਿੰਡ।
ਠੀਕ ਹੈ ਜੀ।
ਬਿਲਕੁਲ ਬਾਰਡਰ ਦੇ ਉੱਤੇ ਲਾਸਟ ਪਿੰਡ ਵਾ, ਜਾ ਕੇ ਉੱਥੋਂ ਬਾਰਡਰ ਸ਼ੁਰੂ ਗਾਂਹ ਹੁੰਦਾ।
ਠੀਕ ਹੈ ਜੀ।
ਉਹ ਪਿੰਡੋਂ ਮਹਾਰਾਜ ਮੈਂਹ ਲਈ, ਪਹਿਲੇ ਸੂਏ ਕਰਮਾਂ ਵਾਲੀ ਨੇ ਇਹਨੇ 13 ਕਿਲੋ ਦੁੱਧ ਵਿਖਾਇਆ ਜੀ।
ਠੀਕ ਹੈ ਜੀ।
ਹਾਂਜੀ, ਦੂਜਾ ਸੂਆ ਸੂਣੀ ਆ ਪਿਓਰ ਜੀ।
ਠੀਕ ਹੈ ਜੀ।
ਜੀ।
ਤੇ ਦੋਸਤੋ, ਬਾਰਡਰ ਬੈਲਟ ਦੀ ਇਹ ਮੈਂ ਤਾਂ ਵੀਰ ਤੋਂ ਪੁੱਛ ਲਿਆ ਕਿਉਂਕਿ ਇਹ ਜਿਹੜੀ ਬਰੀਡ ਆ ਨਾ, ਇਹ ਅਕਸਰ ਹੀ ਬਾਰਡਰ ਬੈਲਟ ਤੇ ਮਿਲਦੀ ਆ, ਕਿਉਂਕਿ ਆ ਜਿਹੜਾ ਥੱਬੇ ਜਿੱਡਾ ਇਹਨੇ ਲੇਵਾ ਤੇ ਇਹ ਨਾ ਜਦੋਂ ਤੁਸੀਂ ਵੀਰ ਦੇ ਘਰੇ ਆ ਕੇ ਵੇਖੋਗੇ ਤਾਂ ਮੇਰੇ ਹਿਸਾਬ ਨਾਲ ਇਹ ਮੱਝ ਗੱਡੀ 'ਚ ਕੱਲੀ ਜਾਊਗੀ, ਇੰਨੀ ਹੈਵੀ weight ਦੀ ਆ ਇਹ।
ਕੱਲੀ ਜਾਣੀ ਢਿੱਲੋਂ ਸਾਹਿਬ, ਬਹੁਤ ਵੱਡੀ ਮੈਂਹ ਮਹਾਰਾਜ ਦੀ ਮੈਂ।
ਬਹੁਤ ਵੱਡੀ ਮੈਂਹ ਆ। ਤੇ ਇਹਦਾ ਨਾ ਵੀਰ ਸੂਆ ਕਿੰਨਵਾਂ ਵਾ?
ਇਹ ਪਿਓਰ ਦੂਜਾ ਸੂਆ ਢਿੱਲੋਂ ਸਾਹਿਬ ਐਰਕੀ।
ਅੱਛਾ ਜੀ, ਦੂਜਾ ਸੂਆ। ਤੇ ਆਪਣਾ ਗੁਰਲਾਲ ਵੀਰ, ਕਿੰਨੇ ਕੁ ਦਿਨ ਲੈ ਜੂਗੀ ਤੁਹਾਡੇ ਹਿਸਾਬ ਨਾਲ?
ਅਜੇ ਹਫਤਾ ਲੈ ਜੂ ਢਿੱਲੋਂ ਸਾਹਿਬ ਇਹ।
ਅੱਛਾ ਜੀ, ਇੱਕ ਹਫਤਾ ਲੈ ਜੂਗੀ।
ਹਾਂਜੀ, ਗਾਵਾਂ ਵਾਂਗੂ ਬਣ ਕੇ ਕਰਮਾਂ ਵਾਲੀ ਪਹਿਲੇ ਸੂਏ ਸੂਈ ਸੀ, ਦੂਜਾ ਸੂਆ ਪਿਓਰ ਸੂਣਾ ਵਾ।
ਅੱਛਾ ਜੀ।
ਹਾਂਜੀ, ਭਾਰ ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ ਹੋਊਗੀ।
ਠੀਕ ਆ।
ਜਿਹੜਾ ਭੈਣ ਭਰਾ ਖਰੀਦ ਕਰੂਗਾ ਉਹਦੇ ਘਰ ਜਾ ਕੇ ਆਪਾਂ ਤਪਾ ਕੇ ਤਸੱਲੀ ਨਾਲ ਤੇ ਫੇਰ ਪੈਸੇ ਲਵਾਂਗੇ ਜੀ।
ਠੀਕ ਆ ਵੀਰੇ।
ਹਾਂਜੀ
ਤੇ ਮੰਨ ਲਓ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਕਿੰਨਾ ਭਰ ਜੂਗੀ ਵੀਰੇ ਇਹ?
ਭਾਜੀ, ਪਹਿਲੇ ਸੂਏ ਮੈਂਹ ਨੇ 13 ਕਿਲੋ ਦੁੱਧ ਵਿਖਾਇਆ ਤੇ ਚਲੋ ਦੂਜਾ ਸੂਆ ਦੁੱਧ 14-15 ਕਿਲੋ ਠੰਡਾ ਦੇ ਜੂ ਮੈਂਹ ਐਰਕੀ।
ਠੀਕ ਆ, 14-15। ਤੇ ਵੀਰੇ ਤਿੱਪਣ ਦੀ ਕਿੱਦਾਂ ਵਾ, ਪਿੱਛੇ ਦੀ ਗਾਰੰਟੀ ਆ?
ਵੀਰ ਜੀ ਭਾਰ ਪਿੱਛੇ ਦੀ ਫੁੱਲ ਗਰੰਟੀ ਮੈਂਹ ਦੀ, ਅਗਲੇ ਦੇ ਘਰ ਜਾ ਕੇ ਤਪਾ ਕੇ ਤੇ ਆਪਾਂ ਫੇਰ ਰੁਪਈਏ ਲਵਾਂਗੇ, ਜਦੋਂ ਆਪਾਂ ਝਿਜਕਣੀ ਸਾਰੀ ਮੁਕਾ ਦੇਣੀ ਹੈ ਜੀ।
ਹਾਂਜੀ। ਲੋ ਵੀ ਦੋਸਤੋ, ਏਦੂ ਵੱਧ ਗਾਰੰਟੀ ਤਾਂ ਹੁਣ ਕੋਈ ਵੀ ਮੇਰੇ ਹਿਸਾਬ ਨਾਲ ਨਹੀਂ ਦੇਊਗਾ ਜਿਹੜੀ ਵੀਰ ਨੇ ਗਾਰੰਟੀ ਤਾਂ ਭਰਤੀ ਆ। ਤੁਹਾਡੇ ਘਰ ਤੱਕ ਜਿਹੜੀ ਹੋਮ ਡਿਲੀਵਰੀ ਕਰਾਉਣੀ ਆ, ਉਹ ਵੀ ਵੀਰ ਕਹਿੰਦਾ ਕਰ ਦਾਂਗੇ, ਤੇ ਚਵਾ ਕੇ ਇਹਦੀ ਤਿੱਪ ਕੇ ਤੁਸੀਂ ਇਹਨੂੰ ਖਰੀਦ ਸਕਦੇ ਆ। ਤੇ ਅਡਰ ਦੀ ਬਿਲਕੁਲ ਓਕੇ ਆ, ਤੁਸੀਂ ਦੇਖ ਸਕਦੇ ਆ ਮੁੱਠੀ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਤੇ ਹਜੇ ਹਫਤਾ ਤਾਂ ਸੌਖਾ ਕੱਢਦੀ ਆ। ਤੇ ਜਿਹੜੇ ਦੁੱਧ ਵਾਲੇ ਪਸ਼ੂ ਦੀ ਕੁਆਲਿਟੀ ਹੁੰਦੀ ਆ ਨਾ, ਅਡਰ ਤੋਂ ਪਤਾ ਲੱਗ ਜਾਂਦਾ। ਜਿਹੜੇ ਆ ਬਟਨ ਆ, ਇਹ ਸਾਰਾ ਹੀ ਇਹਨੇ ਪਿੱਛੇ ਨੂੰ ਭਰਨਾ ਅਡਰ, ਕਿਉਂਕਿ ਹਜੇ ਇਹਨੂੰ ਕੋਈ ਸੂਣ ਦਾ ਪਤਾ ਨਹੀਂ ਹਫਤਾ ਇੱਕ।
ਨਹੀਂ, ਅਜੇ ਹਫਤਾ ਲੈ ਜੂ ਢਿੱਲੋਂ ਸਾਹਿਬ ਇਹ।
ਹਾਂਜੀ।
ਹਾਂਜੀ
ਤੇ ਹਫਤੇ 'ਚ ਵੀਰ ਤਿਆਰ ਵੀ ਬੜੀ ਤਕੜੀ ਹੋਣੀ ਆ।
ਵੀਰ ਜੀ, ਗਾਵਾਂ ਵਾਂਗੂ ਬਣੂਗੀ ਕਰਮ ਵਾਲੀ, ਗਾਵਾਂ ਵਾਂਗੂ। ਬਾਕੀ ਵਜਨ ਲੋਡ ਬਹੁਤ ਜ਼ਿਆਦਾ ਵਾ, ਜਿਹੜਾ ਭੈਣ ਭਰਾ ਖਰੀਦ ਕਰੂਗਾ ਕੱਲੀ ਮੈਂਹ ਗੱਡੀ 'ਚ ਖੜਨੀ ਪੈਣੀ, ਜੋੜਾ ਨਹੀਂ ਪੈਣਾ ਕਿਤੇ ਵੀ।
ਹਾਂ ਵਾਕਿਆ ਨਹੀਂ ਪੈਣਾ।
ਹਾਂਜੀ,
ਬਾਕੀ ਵਾਕਿਆ ਹੀ ਬਹੁਤ ਤਗੜੀ ਮੱਝ ਮੰਨ ਲਓ ਹੈਵੀ weight ਦੀ ਆ।
ਬਹੁਤ ਵਜਨ ਵੱਟੇ ਵਾਲੀ ਹੈ ਜੀ।
ਤੇ ਵੀਰ ਇਹਦੇ ਕੋਈ ਪਤਾ ਵੀ ਸੀਮਨ ਤੋਂ ਕ੍ਰਾਸ ਆ ਜਾਂ ਕੋਈ ਸਾਹਣ ਸੂਣ ਤੋਂ ਕੋਈ ਪਤਾ ਪਿੱਛੋਂ ਕੋਈ ਪੁੱਛਿਆ ਜਾਂ ਨਹੀਂ ਵੀਰ?
ਨਹੀਂ ਵੀਰ ਜੀ, ਆਪਾਂ ਐਵੇਂ ਗਲਤ ਜਿਹੜੀ ਨੌਲੇਜ ਹੈਗੀ ਆਪਾਂ ਉਹ ਦੱਸਾਂਗੇ ਜਿਹੜੀ ਅਗਲੇ ਨੇ ਆਪਾਂ ਨੂੰ ਦੱਸੀ ਆ, ਨਾ ਆਪਾਂ ਪੁੱਛਿਆ ਤੇ ਨਾ ਉਹਨਾਂ ਦੱਸਿਆ।
ਠੀਕ ਆ, ਠੀਕ ਆ।
ਚਲੋ ਉਹਦੇ ਤੇ ਸੌਦਾ ਕਰਕੇ ਪੈਸੇ ਪੂਸੇ ਦੇਣ 'ਚ ਹੀ ਟਾਈਮ ਲੰਘ ਜਾਂਦਾ ਜਿਹੜੀ ਗੱਲ ਵਾ, ਆਹ ਇੰਨਾ ਟਾਈਮ ਨਹੀਂ ਲੱਗਦਾ ਵੀ ਅਗਲੇ ਤੋਂ ਆਪਾਂ ਪੁੱਛੀਏ ਜਿਹੜੀ ਗੱਲ ਆ।
ਹਾਂ, ਇਹ ਤਾਂ ਗੱਲ ਹੈ। ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਵੈਸੇ ਜਦੋਂ ਗਾਂਹ ਤੋਂ ਬਾਰਡਰ ਏਰੀਏ ਵਾਲੇ ਇਧਰੋਂ ਮੰਨ ਲਓ ਕਦੇ ਪਸ਼ੂ ਖਰੀਦੋ ਨੀਲੀ ਦੀ ਮੱਝ ਇਦਾਂ ਦੀ ਚੰਗੀ, ਮਾੜਾ ਜਿਹਾ ਧਿਆਨ ਚ ਲੈ ਲਿਆ ਕਰੋ ਚੀਜ਼, ਆਪਾਂ ਨੂੰ ਵੀ ਦੱਸਣਾ ਸੌਖਾ ਹੋ ਜਾਂਦਾ।
ਠੀਕ ਆ ਵੀਰ ਜੀ, ਠੀਕ ਆ।
ਬਾਕੀ ਦੋਸਤੋ, ਇਹ ਚੀਜ਼ ਦੀ ਮੈਂ ਗਾਰੰਟੀ ਦਿੰਦਾ ਆਪਣੇ ਚੈਨਲ ਨਾਲੋਂ, ਬੱਚੇ ਇਹ ਜਿਹੋ ਜਿਹਾ ਸੀਮਨ, ਜਿਹੋ ਜਿਹਾ ਸਾਹਣ ਇਹ ਤੇ ਲੱਗ ਜੂਗਾ, ਬੱਚੇ ਨੀਲੀ ਪਾਊਗੀ, ਕਿਉਂਕਿ ਪੱਖ ਨੀਲੀ ਦਾ ਵੱਧ ਰੱਖਣ ਦੀ ਆ। ਤੇ ਗੁਰਲਾਲ ਵੀਰ, ਹੁਣ ਆਪਾਂ ਇਹਦੀ ਡਿਮਾਂਡ ਕੀ ਕਰਦੇ ਆ?
ਡਿਮਾਂਡ ਵੀਰ ਜੀ ਐਡੀਆਂ ਮਈਆਂ ਦਾ ਕੋਈ ਡੂਢ ਮੰਗੀ ਜਾਂਦਾ, ਕੋਈ ਸਵਾ ਮੰਗੀ ਜਾਂਦਾ।
ਅੱਛਾ ਜੀ।
ਮੁੱਲ ਆਪਾਂ ਨਾ ਪਿਛਲੀ ਵੀਡੀਓ 'ਚ ਗਲਤ ਕੀਤੇ, ਉੱਡਦੀਆਂ ਗਈਆਂ ਕਰਮ ਵਾਲੀਆਂ, ਤੇ ਮੁੱਲ ਐਰਕੀ ਵੀ ਛੋਟੇ ਛੋਟੇ ਡੰਗਰਾਂ ਦੇ।
ਹਾਂਜੀ, ਠੀਕ ਹੈ ਜੀ।
ਮੁੱਲ ਵੀਰ ਜੀ ਇੱਕ 20 ਕਰੀਏ, ਇੱਕ 15 ਕਰੀਏ, ਫਾਇਦਾ ਕੋਈ ਨਹੀਂ।
ਅੱਛਾ ਜੀ। ਹਾਂਜੀ।
ਮੁੱਲ ਜੋ ਮਰਜ਼ੀ ਕਰੀ ਜਾਈਏ, 1,10,000 ਚੋਂ ਮਾਨਤਾਨ ਕਰਾਂਗੇ ਖੁੱਲੇ ਆਪਾਂ।
1.10 ਚੋਂ
ਲਾਸਟ ਹੀ ਆਪਾਂ ਇੱਕ 5 ਦੀ ਮੈਂਹ ਦੇ ਦੇਣੀ ਆ ਵੀਰ ਜੀ।
ਹਾਂ ਜਾਂ ਨਾ?
ਹੋਰ 2000 ਛੱਡ ਦਾਂਗੇ, 1,03,000 ਦੀ ਮੈਂ ਵੀਰ ਜੀ ਲਾਸਟ ਦਵਾਂਗੇ।
ਚਲੋ ਠੀਕ ਆ ਜੀ।
ਹਾਂਜੀ
1,03,000 ਦੀ ਏਡੀ ਮੱਝ ਦੋਸਤੋ ਤੁਹਾਡੇ ਘਰੇ ਸੱਜਰ ਸੂਈ ਸਵਾਈ ਉਹਦੇ ਕਹਿਣ ਨੂੰ ਲਿਜਾਣੀ ਆ ਜਾਂ ਗੱਭਣ ਲਿਜਾਣੀ ਆ, ਉਹ ਤੁਸੀਂ ਆਪਦੀ ਸਮਝ ਨਾਲ ਲੈ ਜਿਓ। ਬਾਕੀ ਮੱਝ ਜੇ ਇੱਕ ਹਫਤਾ ਖੜਦੀ ਆ ਕਰਮਾਂ ਵਾਲੀ, ਤੇ ਆਹ ਦੇਖੋ ਤੁਸੀਂ ਇਹਦੀ ਅਡਰ ਦੀ ਕੁਆਲਿਟੀ, ਤੇ ਬਿਲਕੁਲ ਜਿੰਨਾ ਪਿੱਛੇ ਨੂੰ ਆ ਨਾ ਓਨਾ ਹੀ ਇਹ ਗਾੜੀ ਅਗਲੇ ਪਾਸੇ ਭਰੀ ਖੜੀ ਆ ਕਰਮਾਂ ਵਾਲੀ। ਤੇ ਸਮਾਂ ਆਊਗਾ ਉਹਦੇ ਕਹਿਣ ਨੂੰ ਕਰਮਾਂ ਵਾਲੀ ਜਦੋਂ ਤਿਆਰ ਹੋਈ ਦੋ ਘੜੀਆਂ ਦੇਖਣ ਦੀ ਹੋਊਗੀ, ਹਜੇ ਹਫਤੇ ਦੀ ਇਹ ਕੱਚੀ ਆ।
ਹਾਂਜੀ ਹਾਂਜੀ ਹਾਂਜੀ, ਹਫਤਾ ਲੈ ਜੂ ਵੀਰ ਜੀ ਅਜੇ।
ਤੇ ਇਸ ਤੋਂ ਅੱਗੇ ਆਪਾਂ 3 ਨੰਬਰ ਤੇ ਜਿਹੜੀ ਮੱਝ ਦਿਖਾਉਣ ਲੱਗੇ ਆ ਵੀਰੇ, ਕਿੰਨਵਾਂ ਸੂਆ ਸੂਣ ਜਾ ਰਹੀ ਆ?
ਇਹ ਵੀਰ ਜੀ ਤੀਜਾ ਸੂਆ ਐਰਕੀ ਸੂਣੀ ਮੈਂ।
ਠੀਕ ਆ ਜੀ, ਤੋਰ ਲਈਏ ਆਪਾਂ ਇਹਨੂੰ, ਨਾਲ ਦੀ ਨਾਲ ਆਪਾਂ ਇਹਦੀਆਂ ਗੱਲਾਂ ਬਾਤਾਂ ਕਰੀ ਚੱਲਾਂਗੇ।
ਹਾਂਜੀ ਜੀ ਜੀ
ਤੇ ਤੀਜਾ ਸੂਆ ਸੂਣ ਜਾ ਰਹੀ ਆ।
ਹਾਂਜੀ, ਤੀਜਾ ਸੂਆ ਵੀਰ ਜੀ, ਹਫਤਾ ਲੈਂਦੀ ਮੈਂ ਵੀ ਅਜੇ ਜੀ।
ਠੀਕ ਆ ਜੀ। ਤੇ ਆਪਣਾ ਵਾਕਿਆ ਤੁਸੀਂ ਦੇਖ ਸਕਦੇ ਦੋਸਤੋ, ਹਜੇ ਥਣਾਂ ਤੋਂ ਭਰਨਾ ਸ਼ੁਰੂ ਹੋ ਗਈ ਆ ਹਫਤੇ ਦੀ, ਇਹ ਵੀ ਟਾਈਮ ਜਿਹੜੀ ਇਹਦੀ ਹਜੇ ਟਾਈਮਿੰਗ ਬਾਕੀ ਆ। ਤੇ ਵੀਰ ਮਾਲਕਾਂ ਵੱਲੋਂ ਕਿੰਨਾ ਦੁੱਧ ਵਾ ਦੱਸਿਆ ਗਿਆ ਜਿਹੜਾ ਮੰਨ ਲਓ ਇਹਨੇ ਦੂਜੇ ਸੂਏ ਦਿੱਤਾ ਵਾ?
ਵੀਰ ਜੀ 11 ਕਿਲੋ ਦੁੱਧ ਮੈਂ ਤੇ ਥੱਲੇ ਉਹਨਾਂ ਚੋਇਆ ਪਿਛਲੇ ਸੂਏ, ਤੇ ਦੁੱਧ 12 ਕਿਲੋ 13 ਕਿਲੋ ਐਰਕੀ ਠੰਡਾ ਬਣਾ ਜੂ ਕਰਮਾਂ ਵਾਲੀ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਤੀਜਾ ਸੂਆ ਮੈਂ ਸੂਣੀ, ਪਤਲੀ ਚਮੜੀ ਦੀ ਆ ਕਰਮਾਂ ਵਾਲੀ, ਕਾਗਜ਼ ਵਰਗੀ ਆ।
ਸੋ ਦੋਸਤੋ ਤੁਸੀਂ ਦੇਖ ਸਕਦੇ ਆ ਬਿਲਕੁਲ ਪਿੱਛੋਂ ਨਾ ਜਿਵੇਂ ਧਾਗੇ ਵਰਗੀ ਬਰੀਕ ਪੂਛ ਹੁੰਦੀ ਇਦਾਂ ਦੀ ਆ, ਜਿਹੜਾ ਜਿੰਨਾ ਸਕਿਨ ਦਾ ਪਤਲਾ ਹੁੰਦਾ ਪਸ਼ੂ ਇੰਨਾ ਹੀ ਦੁੱਧ ਬਾਅਦ ਜਿਹੜਾ ਜ਼ਿਆਦਾ ਕੱਢਦਾ ਵਾ, ਕਿਉਂਕਿ ਇਹ ਕੁਆਲਿਟੀ ਹੁੰਦੀ ਆ। ਇੱਕ ਵਾਰ ਫੇਰ ਤੁਹਾਨੂੰ ਨਾ ਇਹਦਾ ਅਡਰ ਦੀ ਕੁਆਲਿਟੀ ਆਪਾਂ ਚੈੱਕ ਕਰਾ ਦੇਣੀ ਆ, ਤੁਸੀਂ ਦੇਖ ਸਕਦੇ ਆ ਦੋਸਤੋ।
ਵੀਰ ਜੀ ਮਈਆਂ ਬਹੁਤ ਚੰਗੀਆਂ, ਦੋਵੇਂ ਮਈਆਂ ਗਾਵਾਂ ਵਾਂਗੂ ਬਣ ਕੇ ਤੇ ਫੇਰ ਸੂਣਗੀਆਂ ਕਰਮਾਂ ਵਾਲੀਆਂ।
ਠੀਕ ਆ ਵੀਰੋ, ਜਿਵੇਂ ਹੁਣ ਇਹ ਗੱਭਣਾਂ ਮੱਝਾਂ ਵਾ, ਕਿਉਂਕਿ ਇਹਦੀ ਆਪਾਂ ਨੂੰ ਦੋ ਚੀਜ਼ਾਂ ਦੀ ਗਾਰੰਟੀ ਭਰਨੀ ਪਊਗੀ, ਇੱਕ ਤਾਂ ਥਣਾਂ ਦੀ ਅਡਰ ਦੀ ਤੇ ਇੱਕ ਪਿੱਛੇ ਦੀ।
ਹਾਂਜੀ ਹਾਂਜੀ ਵੀਰ ਜੀ ਭਾਰ ਪਿੱਛੇ ਦੀ ਫੁੱਲ ਗਰੰਟੀ, ਤੇ ਜਿਹੜਾ ਵੀਰ ਗੱਭਣ ਖਰੀਦੂਗਾ ਉਹਦੇ ਘਰ ਜਾ ਕੇ ਆਪਾਂ ਤਪਾ ਕੇ ਤੇ ਫੇਰ ਰੁਪਈਏ ਲਵਾਂਗੇ ਜੀ।
ਠੀਕ ਆ ਜੀ। ਹਾਂਜੀ, ਠੀਕ ਆ ਜੀ,
ਇਹ ਤੋਂ ਵੱਡੀ ਗਰੰਟੀ ਤਾਂ ਵੀਰ ਜੀ ਕੋਈ ਵੀ ਨਹੀਂ, ਜਦੋਂ ਅਗਲੇ ਨੇ ਤੇਪ ਹੀ ਲੈਣੀ ਆਪਦੇ ਹੱਥੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਜਿਹੜੀ ਮੈਂ ਗਾਰੰਟੀ ਪਾਉਣੀ ਚਾਹੁੰਦਾ ਸੀ ਉਹ ਆਪਾਂ ਵੀਰ ਦੇ ਮੂੰਹੋਂ ਕਹਾਤੀ ਆ ਕਿ ਅਡਰ ਦੀ ਕੁਆਲਿਟੀ, ਥਣਾਂ ਦੀ ਤਿੱਪਣ ਦੀ ਕੁਆਲਿਟੀ ਤੁਹਾਡੇ ਘਰ ਤੱਕ ਵੀਰ ਦੀ ਹੋਊਗੀ ਤੇ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ। ਤੇ ਵੀਰ ਗੁਰਲਾਲ, ਇਹਦਾ ਆਪਾਂ ਕੀ ਮੁੱਲ ਕਰਦੇ ਆ?
ਹਾਂਜੀ ਵੀਰ ਜੀ ਮੁੱਲ ਇਹਦਾ ਭਲਾ ਆਪਾਂ ਲੱਖ ਕਰੀਏ, ਭਲਾ 1.5 ਕਰੀਏ, ਲਾਸਟ 95,000 ਦੀ ਮੈਂ ਦੇ ਦਈਏ।
ਹਾਂਜੀ, 95 ਦੀ, ਜੈਸ ਨੋ।
ਹਾਂਜੀ, ਪੂਰੇ 90,000 ਦੀ ਮੈਂ ਵੀਰ ਜੀ ਜਾਣ ਦੇ ਢਿੱਲੋਂ ਸਾਹਿਬ।
ਲਓ ਵੀ ਪੂਰੇ 90,000 ਦੀ ਮੱਝ, ਸਮਾਂ ਪੂਰਾ ਤਿੱਖ ਵਾਲਾ ਵਾ ਦੋਸਤੋ।
ਹਾਂਜੀ
ਤੇ ਇਸ ਤੋਂ ਅੱਗੇ ਤਾਂ ਤੁਸੀਂ ਹਿਸਾਬ ਲਾ ਲਓ ਵੀ ਅੰਤੀ ਆ ਜਿਹੜੀ ਇਹ ਤੁਸੀਂ ਆ 2 ਨੰਬਰ ਦੇ ਵਿੱਚ ਝੋਟੀ ਦੇਖ ਲਈ ਆ ਨਾ, ਇਹ ਕਰਮਾਂ ਵਾਲੀ ਏਡੀ ਮੱਝ ਹੈਵੀ weight ਦੀ ਮੈਂ ਤਾਂ ਨਹੀਂ ਵੇਖੀ ਗੀ, ਕਿਉਂਕਿ ਪੂਰੇ ਹੈਵੀ ਕੱਦ ਕਾਠੀ ਵਾਲੀ ਮੱਝ ਆ। ਤੇ ਮਾਲਕ ਸਮਾਂ ਲਿਆਵੇ ਕਿਸੇ ਸਮੇਂ ਨੂੰ ਉਹਦੇ ਕਹਿਣ ਨੂੰ ਇਹ ਸਿਰਾ ਕਰਾ ਦੂਗੀ ਜਦੋਂ ਕਰਮ ਵਾਲੀ ਤਿਆਰ ਹੋਈ। ਤੇ ਠੰਡਾ ਦੁੱਧ ਇਹਦੇ ਥੱਲੇ 14-15 ਕਿਲੋ ਤੁਸੀਂ ਚੋ ਸਕਦੇ ਆ। ਵੀਰਾ ਮੱਝ ਨਾ 2 ਨੰਬਰ ਵਾਲੀ ਕੱਢੀ ਇੱਕ ਵਾਰੀ ਫਿਰ ਬਾਹਰ ਮਾੜੀ ਜੀ, ਕਿਉਂਕਿ ਮੱਝ ਨੂੰ ਮੇਰਾ ਆਪਦਾ ਮੂਡ ਜਿਹਾ ਕਰੀ ਜਾਂਦਾ ਕਿ ਇੱਕ ਵਾਰੀ ਫੇਰ ਦੁਬਾਰਾ ਤੋਰ ਕੇ ਵਿਖਾਈਏ।
ਲਓ ਵੀਰ ਜੀ ਲਓ, ਮੈਂ ਬਹੁਤ ਵੱਡੀ ਵੀਰ ਜੀ, ਮੈਂ ਮੰਡੀ 'ਚ ਹੋਵੇ ਤਾਂ ਕੋਈ 1.5 ਲੱਖ ਹੀ ਮੰਗੀ ਜਾਵੇ, ਪਰ ਚਲੋ ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦੇਣੀ ਆ ਜੀ।
ਹਾਂ ਨਹੀਂ, ਵਾਕਿਆ ਤੇਰੀ ਗੱਲ ਸਹੀ ਆ ਵੀਰ, ਏਡੀ ਮੱਝ ਕੋਈ ਦਿੰਦਾ ਨਹੀਂ, ਆਪਾਂ ਨਾ ਭਾਅ ਬਿਲਕੁਲ ਜਾਇਜ਼ ਕਰਵਾਤਾ ਤੇਰੇ ਤੋਂ।
ਜੀ ਜੀ ਹਾਂਜੀ, ਨਹੀਂ ਦਿੰਦਾ ਵੀਰ ਜੀ। ਹਾਂਜੀ ਹਾਂਜੀ।
ਧੰਨਵਾਦ ਤੇਰਾ, ਤੂੰ ਹੀ ਮਾਨਤਾਨ ਕਰਦਾ ਘਰੇ ਆਏ ਬੰਦੇ ਦਾ।
ਨਹੀਂ ਵੀਰ ਜੀ, ਆਪਾਂ ਰੋਜ਼ ਮਾਲ ਵੇਚਣਾ, ਅਜੇ 2-3 ਦਿਨ ਹੋਏ ਆਪਾਂ ਨੂੰ ਵੀਡੀਓ ਪਾਈ ਨੂੰ, ਤੇ ਐਵੇਂ ਗਲਤ ਮੁੱਲ ਕਰਕੇ ਮਹੀਨਾ ਮਹੀਨਾ ਬੰਨ ਛੱਡੀਏ ਫਾਇਦਾ ਕੋਈ ਨਹੀਂ।
ਹਾਂਜੀ
ਚਲੋ ਆਪਦਾ ਦਾਲ ਫੁਲਕਾ ਚੱਲੀ ਜਾਵੇ, ਇੰਨਾ ਹੀ ਬੜਾ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ
ਬਾਕੀ ਇਮਾਨਦਾਰੀ ਨਾਲ ਕੰਮ ਕਰੋਗੇ ਤੇ ਥੋੜਾ ਜਿਹਾ ਉਹਦੇ ਕਹਿਣੂ ਲੰਮਾ ਸਮਾਂ ਖੇਡ ਜਾਂਗੇ, ਹਨਾ।
ਵੀਰ ਜੀ, ਜੋੜਾ ਉਧਰ ਲਾ ਕੇ ਆਏ ਆ, ਇੱਕ ਆਪਾਂ ਮਾਨਸੇ ਲਾਈ ਆ ਤੇ ਇੱਕ ਨਾਭੇ ਲਾਈ ਆ।
ਹਾਂਜੀ,
ਉਹ ਭੈਣ ਭਰਾ ਜਿਹੜੇ ਵੀਡੀਓ ਵੇਖਣਗੇ ਕਮੈਂਟਾਂ 'ਚ ਦੱਸਣ ਵੀ ਡੰਗਰ ਕਿਤਨਾ ਦੇ ਨਿਕਲੇ, ਗੱਲ ਹੀ ਕੋਈ ਨਹੀਂ।
ਗੱਲ ਤਾਂ ਵਾਕਿਆ ਤੇਰੀ ਇਹ ਸਹੀ ਆ ਕਿ ਕਮੈਂਟਾਂ 'ਚ ਪਤਾ ਲੱਗ ਜਾਂਦਾ ਆਪਣਾ ਕੰਮ ਆਪਾਂ ਕਿਹੋ ਜਿਹਾ ਕਰਦੇ ਪਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਕੰਮ ਦੋਸਤੋ ਵੀਰ ਦਾ ਬਿਲਕੁਲ ਸਾਫ਼ ਸੁਥਰਾ ਆ, ਕੋਈ ਇਹਦੇ ਵਿੱਚ ਸ਼ੱਕ ਵਾਲੀ ਗੱਲ ਨਹੀਂ। ਉਦਣ ਆਪਾਂ ਪਸ਼ੂ ਜਿੰਨੇ ਵੀਰ ਦੇ ਪਾਏ ਸੀ ਨੈਟ ਤੇ ਵਿਕਿਆ, ਵਿਕੇ ਕਾਰਨ ਇਹ ਨਹੀਂ ਚੈਨਲ ਕਰਕੇ ਨਹੀਂ, ਵੀਰ ਦੇ ਪਸ਼ੂ ਸਾਫ਼ ਸੁਥਰੇ ਸੀਗੇ। ਤੇ ਜਿਹੜੀ ਅੱਜ ਵਾਲੀ ਵੀਡੀਓ ਵੀਰ ਦੇ ਘਰੋਂ ਆਪਾਂ ਕਵਰ ਕਰ ਲਈ ਆ, ਇਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਵਾਲਾ ਡੰਗਰ ਹੈ ਨਹੀਂਗਾ। ਜਿਹੜੀ ਝੋਟੀ ਆ ਬਿਲਕੁਲ ਸਾਫ਼ ਸੁਥਰੀ ਆ। ਤੇ ਜੇ ਝੋਟੀ ਵੱਲੋਂ ਇਧਰ ਵਹਿੜ ਵੱਲ ਨੂੰ ਆਉਣੇ ਆ ਤੇ ਵਹਿੜ ਵੀ ਕਹਿੰਦੀ ਮੈਨੂੰ ਛੱਡ ਕੇ ਨਾ ਜਾਊਗਾ, ਇਹੋ ਜੀ ਮੰਨ ਲਓ ਇਹਨੂੰ ਅਡਰ ਦੀ ਕੁਆਲਿਟੀ ਲੱਗੀ ਆ ਤੇ ਪੂਰੀ ਕੱਦ ਕਾਠ ਵਾਲੀ ਵਹਿੜ ਆ, ਵੱਡੀਆਂ ਵਹਿੜਾਂ ਚ ਆਉਂਦੀ ਆ। ਤੇ ਜਿਹੜਾ ਮੇਰਾ ਵੀਰ ਕੋਈ ਇਹਨੂੰ ਖਰੀਦਣਾ ਚਾਹਵੇ ਖਰੀਦ ਸਕਦਾ ਵਾ, ਤੇ ਬਿਲਕੁਲ ਜਾਇਜ਼ ਜੇ ਵੀਰ ਨੇ ਮੁੱਲ ਕੀਤੇ ਆ। ਹੁਣ ਆਪਾਂ ਵੀਰ ਤੋਂ ਇੱਕ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦਿਓ ਵੀਰੇ।
ਨਾਮ ਮੇਰਾ ਵੀਰ ਜੀ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ
ਇੱਕ ਨੰਬਰ ਹੈਗਾ 8217282497, ਦੂਜਾ ਨੰਬਰ 8289016207।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਰ ਤੇਰਾ।
ਜੀ ਆਨੋ ਜੀ,
ਤੇ ਹੋਰ ਵੀ ਜੇ ਕਿਸੇ ਕਿਸਾਨ ਭਰਾ ਨੇ ਵੀਡੀਓ ਆਪਣੇ ਤੋਂ ਬਣਾਉਣੀ ਹੋਵੇ ਤਾਂ ਆਪਣਾ ਜਿਹੜਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ। ਸੋ ਧੰਨਵਾਦ ਦੋਸਤੋ, ਮਿਲਦੇ ਹਾਂ ਫਿਰ ਇੱਕ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।